ਕੀ ਕਰਨ ਲੱਗੇ ਅੰਮੀ?
ਹੈਂ?
ਕੀ ਕਰਨ ਲੱਗੇ?
ਮੈਂ ਲੱਗੀ ਆਂ ਆਟੇ ਵਿੱਚ ਆਹ ਰੱਖਣ। ਆਟਾ ਆਪਾਂ ਇਕੱਠਾ ਭਿਉਂਦੇ ਆ ਨਾ। ਅੱਛਾ, ਵੀਡੀਓ ਬਣਾਉਣ ਲੱਗੇ ਹੋ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਆਪਾਂ ਲੱਗੇ ਸੀ ਆ, ਮਤਲਬ ਕਿ ਆਪਾਂ ਆਟਾ ਭਿਆਇਆ ਸੀਗਾ। ਤੇ ਵੈਸੇ ਤਾਂ ਆਪਾਂ ਕਣਕ ਨੂੰ ਮਤਲਬ ਕਿ ਜਿਵੇਂ ਧੋ ਕੇ, ਫਿਰ ਛਾਣ ਕੇ ਤੇ ਫਿਰ ਉਸ ਤੋਂ ਬਾਅਦ ਆਟਾ ਪਸਾਉਂਦੇ ਆ। ਪਰ ਸਾਨੂੰ ਨਾ ਕੁਛ ਚੱਕੀ ਵੀ ਵੈਸੇ ਦੂਰ ਪੈਂਦੀ ਇੱਥੋਂ, ਤੇ ਅਸੀਂ ਇਕੱਠਾ ਪਸਾ ਲੈਂਦੇ ਆ ਜਿਵੇਂ 30-35 ਕਿਲੋ ਆਟਾ, ਤੇ ਬਾਰ-ਬਾਰ ਜਾਣਾ ਮੁਸ਼ਕਲ ਹੋ ਜਾਂਦਾ। ਤੇ ਉਹਦੇ ਲਈ ਹੁਣ ਇੱਕ ਡਰੰਮੀ ਭਰ ਲਈ ਹੈ ਤੇ ਕੁਛ ਅਜੇ ਜਿਹੜਾ ਦੂਸਰਾ ਆਪਣਾ ਸੀ ਨਾ ਡਰੰਮ, ਉਹ ਖਰਾਬ ਹੋ ਗਿਆ। ਤੇ ਹੁਣ ਕਿਹਾ ਚੱਲ ਦੀਵਾਲੀ ਤੇ ਨਵਾਂ ਲੈ ਕੇ ਆਵਾਂਗੇ ਦੂਸਰਾ ਡਰੰਮ। ਤੇ ਆਹ ਆਪਾਂ ਉਹਦੇ ਲਈ ਮਤਲਬ ਖਰਾਬ ਨਾ ਹੋਵੇ ਆਟਾ ਜਿਹੜਾ, ਆਪਾਂ ਡਰੰਮੀ ਭਰ ਕੇ ਰੱਖੀਏ, ਡਰੰਮ ਜਿਹਦੇ ਵਿੱਚ ਆਟਾ ਪਾ ਲਿਆ। ਤੇ ਕੋਈ ਆਪਾਂ ਡਰੰਮੀ ਕਹਿ ਦਿੰਦੇ ਆ, ਕੋਈ ਆਹ ਢੋਲੀ ਕਹਿ ਦਿੰਦੇ ਨੇ, ਕੋਈ ਕੁਛ, ਜਿਵੇਂ ਜਿਵੇਂ ਆਪਦੇ ਆਪਦੇ ਇਲਾਕੇ ਦੀ ਬੋਲੀ। ਤੇ ਇਹ ਆਪਾਂ ਲਏ ਨੇ ਜੀ ਲੌਂਗ, ਇਹਨਾਂ ਦੀ ਆਪਦੀ ਫਰੈਗਰੈਂਸ ਹੁੰਦੀ ਆ ਲੌਂਗਾਂ ਦੀ। ਤੇ ਇਹ ਭਾਵੇਂ ਆਪਾਂ ਇਕੱਲੇ ਵੀ ਰੱਖ ਲਈਏ, ਤੇ ਪਰ ਅੱਜ ਮੈਂ ਤੁਹਾਨੂੰ ਦੋ ਚੀਜ਼ਾਂ ਦੱਸਾਂਗੀ ਜਿਹਦੇ ਨਾਲ ਭਾਵੇਂ ਆਪਣਾ ਆਟਾ ਨਾ ਮਤਲਬ ਕਿ 2 ਮਹੀਨੇ ਪਿਆ ਰਵੇ ਤੇ ਆਟੇ ਨੂੰ ਕੁਛ ਨਹੀਂ ਹੁੰਦਾ। ਵੈਸੇ ਚਲੋ ਸਾਡਾ ਪਰਿਵਾਰ ਠੀਕ ਹੈ, ਸਾਡਾ ਮਹੀਨਾ ਕੁ ਨਿਕਲਦਾ ਹੈ ਇੰਨੇ ਆਟੇ ਨਾਲ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਡਬਲ ਗੰਢ ਲਗਾ ਕੇ ਹਲਕੇ ਹੱਥਾਂ ਦੇ ਨਾਲ ਇਸ ਤਰ੍ਹਾਂ, ਤੇ ਇਹ ਆਪਾਂ ਬੰਨ੍ਹ ਲਏ ਨੇ ਲੌਂਗ। ਤੇ ਆਹ ਆਪਣੇ ਕੋਲ ਹੈਗੇ ਆ ਕੜ੍ਹੀ ਪੱਤਾ। ਇਹਨਾਂ ਦੀ ਇਹ ਧਿਆਨ ਰੱਖਣਾ ਵੀ ਇਹ ਦੇਖੋ ਇਸ ਤਰ੍ਹਾਂ ਨਾ।
ਇਹ ਸੁਕਾਏ?
ਸੁਕਾਏ ਆ, ਪੂਰੀ ਤਰ੍ਹਾਂ ਸੁਕਾਏ ਆ। ਵੇਖੋ, ਆਹ ਵੇਖੋ, ਖੜਕ ਰਹੇ ਨੇ ਨਾ, ਵੀ ਇਹਨਾਂ ਦੇ ਵਿੱਚ ਨਮੀ ਨਹੀਂ ਹੋਣੀ ਚਾਹੀਦੀ ਬਿਲਕੁਲ। ਤੇ ਆਹ ਵੇਖੋ, ਮੈਂ ਇੱਧਰ ਵੀ ਆਹ ਵੀ ਸੁਕਾਏ ਨੇ। ਇਹਨਾਂ ਦਾ ਮੈਂ ਚੂਰਨ ਬਣਾ ਕੇ ਰੱਖ ਲੈਣਾ, ਹੱਥਾਂ ਨਾਲ ਮਰੋੜ ਕੇ ਚੂਰਨ ਬਣ ਜਾਣਾ। ਜਿਸ ਤਰ੍ਹਾਂ ਆਹ ਹੈਗੇ ਨਾ, ਤੇ ਇਹਨਾਂ ਨੂੰ ਜਦੋਂ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਕਰਾਂਗੇ ਨਾ, ਤੇ ਆਹ ਵੇਖੋ, ਇਹ ਆਪਣੇ ਹੱਥਾਂ ਤੇ ਚੂਰਨ ਬਣ ਜਾਣਾ।
ਤੇ ਸਬਜ਼ੀ 'ਚ ਵੀ ਪਾ ਸਕਦੇ ਹੋ ਨਾ ਏਦਾਂ?
ਹਾਂ, ਸੁੱਕਾ ਜਦੋਂ ਆਪਣੇ ਕੋਲ ਨਹੀਂ ਟਾਈਮ ਨਾ, ਅੱਗੇ ਕੀ ਆਪਣੀ ਡੱਬੀ ਭਰ ਕੇ ਰੱਖੀ ਮੈਂ ਇੱਕ।
ਕਿੰਨੀ ਸੋਹਣੀ ਆਉਣ ਡਈ ਇਹਦੇ 'ਚ ਨਾ।
ਸਮੈਲ ਇਹਦੀ ਸਗੋਂ ਹੋਰ ਵੀ ਵਧੀਆ ਵੀ ਬਣ ਜਾਂਦੀ ਖੁਸ਼ਬੂ। ਤੇ ਇਸ ਤਰ੍ਹਾਂ ਕਰਕੇ ਤੇ ਇਹ ਵੀ ਸਾਰਾ ਮੈਂ ਡੱਬੀ 'ਚ ਪਾ ਕੇ ਰੱਖ ਲਾਂਗੀ, ਕਿਉਂਕਿ ਸਰਦੀਆਂ ਦੇ ਵਿੱਚ ਫਿਰ ਘੱਟ ਸੁੱਕਦੇ ਨੇ। ਤੇ ਇਹਨੂੰ ਆਪਾਂ ਆਹ ਕੱਪੜਾ ਲਵਾਂਗੇ, ਤੇ ਇਸ ਕੱਪੜੇ ਦੇ ਵਿੱਚ ਬੰਨ੍ਹ ਦਾਂਗੇ। ਇਹ ਨਾ ਮੈਂ ਪਹਿਲਾਂ ਵੀ ਵੈਸੇ ਵੀਡੀਓ ਪਾਈ ਸੀ, ਉਹਦੇ ਵਿੱਚ ਇਕੱਲੇ ਲੌਂਗ ਹੀ ਪਾਏ ਰੱਖੇ ਸੀ। ਤੇ ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀਗਾ ਵੀ ਆਂਟੀ ਦੱਸਿਓ ਤੁਸੀਂ ਆਟੇ ਵਿੱਚ ਤੇ ਚੌਲਾਂ ਵਿੱਚ, ਇਹੀ ਆਪਾਂ ਚੌਲਾਂ ਵਿੱਚ ਇਸੇ ਤਰ੍ਹਾਂ ਰੱਖਣਾ, ਇਸੇ ਤਰ੍ਹਾਂ ਦਾਲਾਂ ਵਿੱਚ ਰੱਖਣਾ ਹੈ, ਇਸ ਤਰ੍ਹਾਂ ਪੋਟਲੀਆਂ ਬਣਾ ਕੇ। ਇਸ ਤੋਂ ਵੀ ਛੋਟੀ ਪੋਟਲੀ ਬਣਾ ਲਓ। ਜਿਵੇਂ ਆ ਮੈਂ ਕੜ੍ਹੀ ਦੇ ਪੱਤੇ ਤਾਂ ਇੰਨੇ ਕੁ ਰੱਖ ਲਏ ਨੇ, ਤੇ ਜਿੰਨੇ ਕੁ ਆਪਣੀ ਆਸਾਨੀ ਨਾਲ ਗੰਢ ਆ ਸਕੇ। ਤੇ ਬਸ ਇਹ ਧਿਆਨ ਰੱਖਣਾ ਵੀ ਆਪਣੀ ਆਸਾਨੀ ਨਾਲ ਗੰਢ ਆ ਜਾਵੇ। ਬਸ ਇਹਨੂੰ ਆਪਾਂ ਉਹਦੇ ਵਿੱਚ ਰੱਖ ਦੇਣਾ। ਤੇ ਆਟਾ ਤੇ ਆ ਵੀ ਆਪਾਂ ਸਾਈਡ ਤੋਂ ਵਰਤਦੇ ਪਏ ਆ ਨਾ, ਤੇ ਇਸ ਤਰ੍ਹਾਂ ਕਰਕੇ ਡਬਲ ਗੰਢ ਲਗਾ ਦੇਣੀ ਹੈ ਤੇ ਇਸ ਤਰ੍ਹਾਂ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਵਿੱਚ ਰੱਖ ਦਾਂਗੇ। ਬਸ ਇਹ ਚੀਜ਼ ਦਾ ਧਿਆਨ ਰੱਖਣਾ ਵੀ ਇਹਦੇ 'ਚ ਮੋਇਸਚਰ ਨਹੀਂ ਹੋਣਾ ਚਾਹੀਦਾ ਬਿਲਕੁਲ ਵੀ, ਸਲਾਬੇ ਵਾਲਾ ਬਿਲਕੁਲ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਪੂਰੀ, ਆਹ ਵੇਖੋ ਖੜਕ ਰਿਹਾ ਨਾ, ਸਾਰਾ ਦਿਨ ਧੁੱਪ 'ਚ ਸੁੱਕਿਆ। ਤੇ ਹੁਣ ਆਪਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਆਟੇ ਦੇ ਵਿੱਚ ਰੱਖ ਦਿਆਂਗੇ ਤੇ ਆਟਾ ਆਪਣਾ ਜਿਵੇਂ ਮਰਜ਼ੀ ਪਿਆ ਰਵੇ, ਉਹਨੂੰ ਬਿਲਕੁਲ ਕੋਈ ਸੁੰਡੀ ਸੁਸਰੀ ਕੁਛ ਨਹੀਂ ਹੋਵੇਗਾ। ਵੈਸੇ ਵੀ ਚਲੋ ਜਿਵੇਂ ਆਪਾਂ ਮਤਲਬ ਡਰੰਮੀ ਨੂੰ, ਢੋਲੀ ਨੂੰ ਚੰਗੀ ਤਰ੍ਹਾਂ ਧੋ ਕੇ, ਸੁਕਾ ਕੇ ਫਿਰ ਆਟਾ ਪਾਓ, ਤੇ ਇਹ ਜਿੰਨੀ ਸਾਵਧਾਨੀ ਨਾਲ ਆਪਾਂ ਰੱਖਾਂਗੇ, ਕਿਉਂਕਿ ਆਪਣੀ ਸਭ ਤੋਂ ਪਹਿਲਾਂ ਸਿਹਤ ਜ਼ਰੂਰੀ ਹੈ। ਤੇ ਇਹ ਦੋਨੋਂ ਚੀਜ਼ਾਂ ਆਪਾਂ ਆਟੇ ਦੇ ਵਿੱਚ ਰੱਖਦੇ ਹਾਂ। ਤੇ ਬਾਕੀ ਜੀ ਤੁਹਾਨੂੰ ਬੇਨਤੀ ਹੈ ਵੀ ਆਪਾਂ ਸਾਰੇ ਜਣੇ ਪਾਠ ਕਰਦੇ ਹਾਂ ਤੇ ਕਰ ਵੀ ਰਹੇ ਹਾਂ ਤੇ ਕਰਦੇ ਵੀ ਹਾਂ। ਤੇ ਉਹ ਜਿਹੜਾ ਮਤਲਬ ਰਾਜਵੀਰ ਜਵੰਦਾ ਵੀਰਾ ਆ, ਵੀ ਚਲ ਸਾਡਾ ਤਾਂ ਪੁੱਤਰ ਹੈ, ਤੇ ਉਹਦੇ ਲਈ ਜ਼ਰੂਰ ਅਰਦਾਸ ਕਰੋ ਸਾਰੀ ਸੰਗਤ। ਬਹੁਤ ਅਰਦਾਸਾਂ ਹੋ ਰਹੀਆਂ ਨੇ, ਹਜ਼ਾਰਾਂ ਅਰਦਾਸਾਂ ਹੋ ਰਹੀਆਂ ਨੇ ਉਹਦੇ ਨਾਂ ਦੀਆਂ, ਕਿਉਂਕਿ ਦਿਲ ਕਰਦਾ ਹੈ ਵੀ ਕੋਈ ਵੀ ਮਾਂ ਨਾ ਰੋਵੇ। ਜਿੰਨਾ ਆਪਾਂ ਨੂੰ ਦੁੱਖ ਮਤਲਬ ਆਪਣੇ ਬੱਚਿਆਂ ਦਾ ਹੁੰਦਾ, ਇਸੇ ਤਰ੍ਹਾਂ ਹੀ ਉਹਨਾਂ ਬੱਚਿਆਂ ਨਾਲ ਵੀ ਆਪਣਾ ਪਿਆਰ ਹੈ, ਜਿਹਨਾਂ ਨੇ ਮਤਲਬ ਕਿ ਪੰਜਾਬ ਦੀ ਸੇਵਾ ਕੀਤੀ ਆ, ਸਾਰੇ ਦੇਸ਼ ਦੀ ਸੇਵਾ ਕੀਤੀ, ਸਮਝ ਲਓ ਵੀ ਕਿੰਨਾ ਲੋਕ ਉਹਨੂੰ ਸੁਣਦੇ ਆ, ਕਿੰਨਾ ਸਾਊ ਸੁਜੀਲੇ ਜਿਹੇ ਸੁਭਾਅ ਦਾ ਉਹ ਬੱਚਾ ਆ। ਤੇ ਆਪਾਂ ਸਾਰੇ ਜਣੇ ਰਲ ਕੇ ਉਹਦੇ ਨਾਂ ਦੀ ਅਰਦਾਸ ਕਰੀਏ, ਵਾਹਿਗੁਰੂ ਜੀ ਕਿਸੇ ਇੱਕ ਦੀ ਅਰਦਾਸ ਸੁਣ ਲੈਣ ਤੇ ਉਹ ਵੀਰਾ ਆਪਦੇ ਪੈਰਾਂ ਸਿਰ ਉੱਠ ਕੇ ਖੜ੍ਹਾ ਹੋ ਜਾਵੇ ਤੇ ਪਰਮਾਤਮਾ ਉਹਨੂੰ ਜਲਦੀ ਤੋਂ ਜਲਦੀ ਤੰਦਰੁਸਤ ਕਰੇ। ਤੇ ਲੋਕ ਜਿਵੇਂ, ਮੇਰਾ ਤਾਂ ਨਾ ਵੀਡੀਓ ਦੇਖਣ ਨੂੰ ਮਨ ਹੀ ਨਹੀਂ ਕਰਦਾ, ਲੋਕ ਬਹੁਤ ਗਲਤ ਵੀਡੀਓ ਪਾ ਰਹੇ ਨੇ, ਬਹੁਤ ਕੁਛ ਗਲਤ ਲਿਖ ਰਹੇ ਨੇ। ਇਸ ਤਰ੍ਹਾਂ ਨਾ ਕਰਿਆ ਕਰੋ। ਗਲਤੀ ਤਾਂ ਕਿਸੇ ਕੋਲੋਂ ਵੀ ਹੋ ਸਕਦੀ ਆ, ਆਪਣੇ ਬੱਚੇ ਵੀ ਗਲਤੀਆਂ ਕਰਦੇ ਆ। ਮੇਰਾ ਪੋਤਾ ਵੀ 15 ਸਾਲ ਦਾ ਤੇ ਅਜੇ 15 ਸਾਲ ਦਾ ਵੀ ਨਹੀਂ ਹੋਇਆ ਤੇ ਉਹ ਵੀ ਜਿੱਦ ਕਰਦਾ, ਕਹਿੰਦਾ ਮੈਂ ਨਾ ਬਾਈਕ ਸਿੱਖਣੀ ਹੈ। ਤੇ ਮੈਂ ਉਹਨੂੰ ਨਾ ਬਾਈਕ ਬਾਹਰ ਨਹੀਂ ਲਿਜਾਣ ਦਿੰਦੀ ਵੀ ਜਿਵੇਂ ਮਾਵਾਂ ਦਾ ਦਿਲ ਡਰਦਾ ਹੁੰਦਾ ਆ। ਤੇ ਇਸ ਕਰਕੇ ਵੀ ਸਾਰਿਆਂ ਦੇ ਬੱਚੇ ਤਾਂ ਇਸੇ ਤਰ੍ਹਾਂ ਹੀ ਹੁੰਦੇ ਆ, ਬੜੇ ਲਾਡਲੇ ਹੁੰਦੇ ਆ। ਤੇ ਉਹਦਾ ਵਿਚਾਰੇ ਦਾ ਫਾਦਰ ਵੀ ਮਤਲਬ ਖਰੇ 2021 ਦੇ ਵਿੱਚ ਐਕਸਪਾਇਰ ਹੋ ਗਏ ਸੀਗੇ। ਤੇ ਆਪਾਂ ਉਹਦੇ ਲਈ ਸਾਰੇ ਅਰਦਾਸ ਕਰ ਰਹੇ, ਬਹੁਤ ਦੁਨੀਆ ਅਰਦਾਸ ਕਰ ਰਹੀ, ਉਹਨਾਂ ਦਾ ਪਿੰਡ ਕਰ ਰਿਹਾ, ਸਾਰੀ ਦੁਨੀਆ ਅਰਦਾਸ ਕਰ ਰਹੀ ਹੈ। ਚਲੋ ਵਾਹਿਗੁਰੂ ਉਹਨੂੰ ਵੀਰ ਨੂੰ ਤੰਦਰੁਸਤੀ ਦੇਵੇ ਤੇ ਲੰਮੀ ਉਮਰ ਬਖਸ਼ੇ। ਤੇ ਆਪਣਾ ਆਟਾ ਹੈ ਨਾ, ਤੇ ਇਹਦੇ ਵਿੱਚ ਇਸ ਤਰ੍ਹਾਂ ਕਰਕੇ ਆਪਾਂ ਇਸ ਤਰ੍ਹਾਂ ਥੋੜ੍ਹਾ ਜਿਹਾ ਮਤਲਬ ਐਵੇਂ ਕਰਕੇ ਆਟੇ ਨੂੰ ਤੇ ਇਸ ਤਰ੍ਹਾਂ ਪਾ ਦੇਣਾ, ਕਿਉਂਕਿ ਇਹ ਬੰਨ੍ਹਿਆ ਹੋਇਆ, ਬਸ ਇਹਦੀ ਫਰੈਗਰੈਂਸ ਦੇ ਨਾਲ। ਤੇ ਇੱਧਰ ਆਪਾਂ ਇਸ ਗੁੱਠ ਤੇ ਆਹ ਪਾ ਦੇਣਾ ਤੇ ਇਹ ਬਿਲਕੁਲ ਭਾਵੇਂ ਆਪਣਾ ਆਟਾ ਮਹੀਨਾ ਪਿਆ ਰਵੇ, ਇਹਨੂੰ ਕੁਛ ਨਹੀਂ ਹੋਣਾ। ਆਪਾਂ ਅਜੇ ਦੂਜੇ ਪਾਸਿਓਂ ਆਟਾ ਵਰਤ ਰਹੇ ਹਾਂ। ਤੇ ਇਸ ਤਰ੍ਹਾਂ ਇਹ ਤੇ ਇਸ ਤਰ੍ਹਾਂ ਕਰਕੇ ਆਟੇ ਨੂੰ ਰੱਖੋ ਤੇ ਆਪਣਾ ਆਟਾ ਕਦੀ ਵੀ ਖਰਾਬ ਨਹੀਂ ਹੋਵੇਗਾ। ਤੇ ਇਹ ਸਭ ਤੋਂ ਵਧੀਆ ਤੇ ਸੌਖੀਆਂ ਟਿਪਸ, ਜਿਹੜੀਆਂ ਚੀਜ਼ਾਂ ਆਪਾਂ ਘਰ ਵਿੱਚ ਇਹ ਆਹ ਕੜੀ ਦਾ ਜਿਹੜਾ ਕੜੀ ਪੱਤੇ ਦਾ ਬੂਟਾ ਹੈ, ਇਹ ਆਮ ਹੀ ਆਪਣੇ ਘਰੋਂ ਵੀ ਕਿੰਨੇ ਜਣੇ ਲਗਾਏ ਨੇ ਇੱਥੋਂ। ਤੇ ਛੋਟਾ ਜਿਹਾ ਲਾ ਲਈਏ ਤੇ ਬਸ ਬਹੁਤ ਵੱਡਾ ਦਰਖਤ ਬਣ ਜਾਂਦਾ, ਫਿਰ ਇਹਦੀ ਵਰਤੋਂ ਬਹੁਤ ਥਾਵਾਂ 'ਤੇ ਕੀਤੀ ਜਾਂਦੀ ਹੈ।
ਹੂੰ ਹੂੰ।
ਤੇ ਅੱਜ ਆਪਾਂ ਬਣਾ ਲੈਂਦੇ ਹਾਂ ਆਲੂ ਬੀਨਜ਼ ਦੀ ਸਬਜ਼ੀ। ਬੀਨਜ਼ ਕੱਟ ਕੇ ਰੱਖੀਆਂ ਨੇ ਤੇ ਅਜੇ ਬਾਕੀ ਤਿਆਰ ਕਰਨਾ, ਤੇ ਅੱਜ ਆਪਾਂ ਬਣਾ ਲਾਂਗੇ ਆਲੂ ਬੀਨਜ਼ ਦੀ ਸਬਜ਼ੀ। ਤੇ ਚਲੋ ਜੀ, ਕਰਦੇ ਹਾਂ ਆਪਾਂ ਸਬਜ਼ੀ ਦੀ ਤਿਆਰੀ।
ਕਰ ਲਈ ਸੀ ਅੰਦਰੋਂ ਸਾਰੀ ਸਫਾਈ?
ਹਾਂ, ਕਰ ਲਈ ਇੱਧਰੋਂ ਤਾਂ ਸਾਰੀ ਕਰ ਲਈ।
ਹੂੰ ਸਾਰੀ।
ਵੇਖੀ ਬੋਹੜ ਕਿੱਥੇ ਉੱਗਿਆ ਹੋਇਆ। ਹਾਂ ਵੇ ਆ ਬੋਹੜ ਹੈ।
ਹੂੰ।
ਮੇਰੇ ਕੁਦਰਤ, ਇਹਨੂੰ ਕਹਿੰਦੇ ਨੇ ਕੁਦਰਤ।
ਹੂੰ। ਇਹ ਬੋਹੜ
ਹੋਰ ਦੱਸ, ਬਸ ਐਵੇਂ ਵੇਲਾ ਪੱਕੀ ਥਾਂ ਸਾਰੀ, ਕਿਤੇ ਮਾੜੀ ਜਿਹੀ ਦਰਾੜ ਹੋਵੇਗੀ, ਮਾੜੀ ਜਿਹੀ, ਪਰ ਉੱਗਿਆ ਵੇਖ ਕਿੱਡਾ ਸੋਹਣਾ।
ਇਹ ਕਿਸ ਹਿਸਾਬ ਨਾਲ ਉੱਗਿਆ ਹੋਊਗਾ? ਹੂੰ। ਇਹ ਜਿਹੜੀ ਮੰਮੀ ਮਿੱਟੀ ਪਾਈ ਹੋਊਗੀ ਨਾ, ਉਹਦੇ ਵਿੱਚ ਹੋਊਗੀ ਜੜ ਜੁੜ ਕੋਈ ਇਹਦੀ।
ਪਰਮਾਤਮਾ ਹੈ ਨਾ ਕਹਿੰਦੇ ਜਿਹੜੇ।
ਤੇ ਆਹ ਕੀ ਚੀਜ਼ ਆ ਵੀ ਕੁਛ ਇਦਾਂ ਦਾ ਹੀ ਲੱਗਦਾ ਪਿਆ ਮੈਨੂੰ।
ਹਾਂ, ਇਹ ਪਿੱਪਲ।
ਆਹ ਜਿਹੜਾ ਪਿੱਪਲ ਉੱਗਿਆ।
ਹਾਂ, ਉਹ ਤਾਂ ਬੋਹੜ ਹੈ ਨਾ, ਪੱਕਾ ਪਤਾ ਲੱਗਦਾ ਪਿਆ।
ਬੋਹੜ ਤੇ ਪਿੱਪਲ।
ਉਂਝ ਕਹਿੰਦੇ ਨੇ ਬੋਹੜ ਉੱਗਿਆ, ਕੋਈ ਕਹਿੰਦਾ ਚੰਗਾ ਹੁੰਦਾ ਤੇ ਕੋਈ ਕਹਿੰਦਾ ਮਾੜਾ ਹੁੰਦਾ।
ਕਿਹੜਾ ਕੋਈ ਉਹ ਕੋਈ ਕੋਈ ਗਾਣਾ ਜਿਹਾ ਨਹੀਂ ਸੀ ਹੈਗਾ ਭਲਾ?
ਪਤਾ ਨਹੀਂ ਹੁਣ, ਆਪਾਂ ਤਾਂ ਗੁਰਬਾਣੀ ਦੇ ਹਿਸਾਬ ਨਾਲ ਮੰਨਦੇ ਨੇ।
ਬੋਹੜ ਤੇ ਪਿੱਪਲ ਵਾਲਾ ਕੋਈ ਗਾਣਾ ਵੀ ਹੈਗਾ ਸੀ ਨਾ। ਹਾਂ, ਇੱਧਰ ਰੱਖਤਾ ਸਾਰਾ।
ਨਹੀਂ, ਉਵੇਂ ਤਾਂ ਅੱਗੇ ਲੋਕੀ ਬੋਹੜਾਂ ਪਿੱਪਲਾਂ ਦੀ ਛਾਵੇਂ ਬਹਿੰਦੇ ਸੀ।
ਹੂੰ, ਉਹ ਵਧੀਆ ਸੀ।
ਆ ਵੀ ਬਸ ਹੁਣੇ ਤੰਦੂਰ 'ਚ ਪਾ ਕੇ ਕਰ ਦੇਣਾ ਖਤਮ।
ਉਦੋਂ ਬਿਮਾਰ ਵੀ ਨਹੀਂ ਸੀ ਹੁੰਦੇ ਤਾਜ਼ੀ ਹਵਾ 'ਚ।
ਤੇ
ਇਹ ਬਲ ਜਾਣਾ ਸਾਰਾ ਹੁਣ ਸਰਦੀਆਂ 'ਚ ਤੰਦੂਰ ਤੋਂ ਪਾਵਾਂਗੇ ਤਾਂ।
ਹੋਰ ਆਹ ਲਾਹੁਣੀ ਆਪਾਂ ਹਰਿਆਈ ਆ ਜਿਹੜੀ ਸਾਰੀ, ਇਹ ਕਲੀ ਦੇ ਨਾਲ ਲੱਥੇਗੀ।
ਇਹ ਕਿਵੇਂ ਲੱਥੇਗੀ ਹੁਣ? ਅੱਛਾ।
ਇਹਨੂੰ ਸਾਰੀ ਨੂੰ ਨਾ ਕਲੀ ਮੈਂ ਪੁੱਛ ਕੇ ਆਈ ਸੀਗੀ, ਕਲੀ ਵਾਹਵਾ ਚਾਹੀਦੀ ਹੈ।
ਹੂੰ। ਜਦੋਂ ਜ਼ਿਆਦਾ ਮੀਂਹ ਪਏ ਆ ਤੇ ਉਦੋਂ ਹਰੀ ਹਰੀ ਜਿਹੀ ਹੋ ਗਈ ਸੀ, ਹੁਣ ਕਾਲੀ ਹੋ ਗਈ।
ਹੁਣ ਕਾਲੀ ਜਿਹੀ ਹੋ ਗਈ। ਨਹੀਂ, ਇਹਨੂੰ ਲਾਵਾਂਗੇ ਉਹਦੇ ਨਾਲ, ਕਲੀ ਦੇ ਨਾਲ ਨਾ, ਉੱਤੇ ਫੇਰ ਕੇ ਤੇ ਬੁਰਸ਼ ਫੇਰ ਕੇ ਐਂ ਸਾਫ਼ ਹੋ ਜਾਂਦੀ।
ਹੂੰ। ਐਲੋਵੇਰਾ ਕਿੰਨਾ ਸੋਹਣਾ ਹੋਇਆ।
ਤੇ ਆਹ ਤੇ ਬਸ ਵਿਚਾਰੇ ਜੇ ਹੈਗੇ ਬੂਟੇ।
ਆਹ ਸਗੋਂ ਆਪਾਂ ਨਾ ਥੋੜਾ ਵਿਰਲਾ ਕਰ ਦਈਏ।
ਐਲੋਵੀਰਾ ਹਾਂ ਹੋਇਆ ਪਿਆ ਇਹ ਖਰਾਬ ਜਿਹਾ ਘਾਹ ਜਿਹਾ ਵਿੱਚ ਕਿੱਦਾਂ ਹੋ ਗਿਆ।
ਹੂੰ। ਨਾ ਜਿੱਦਾਂ ਵਿੱਚ ਆਹ ਹੋਇਆ ਪਿਆ ਨਾ, ਥੋੜਾ ਥੋੜਾ ਜ਼ਿਆਦਾ ਹੀ ਹੋ ਗਿਆ ਨਾ ਜਿੱਦਾਂ ਥੋੜਾ ਥੋੜਾ ਵਿੱਚੋਂ।
ਹਾਂ, ਸੰਘਣਾ ਹੋ ਗਿਆ ਜ਼ਿਆਦਾ।
ਹੂੰ। ਆ ਵਿਆਹ
ਤੇ ਆਹ ਵੇਖਾਂ ਟੈਚੀ ਚ ਲਾਇਆ ਹੋਇਆ, ਜਿਹੜੀ ਚੀਜ਼ ਮੈਨੂੰ ਮਿਲ ਜੇ।
ਇਦਾਂ ਹੀ ਆ।
ਇਹ ਤਾਂ ਬਸ ਹੁਣ ਖਰਾਬ ਹੋ ਗਿਆ, ਬੂਟਿਆਂ ਦਾ ਕਰਕੇ ਨਹੀਂ ਮੈਂ ਪੁੱਟ ਰਹੀ ਇਹਨੂੰ ਬਸ।
ਉਦਣ ਵੀਰਾ ਵੀ ਕਹਿਣ ਡਿਆ ਸੀ, ਕਹਿੰਦਾ ਕਿੰਨੇ ਹੋ ਜਾਂਦੇ ਆ, ਕਹਿੰਦਾ ਮੈਂ ਇੱਧਰੋਂ ਲਾਇਆ ਸੀ ਖਰੇ ਇੱਕ 'ਚ ਹੀ ਲਾਇਆ ਸੀ ਤੇ ਸਾਰਿਆਂ 'ਚ ਹੀ ਹੋ ਗਏ ਇੱਧਰ।
ਨਹੀਂ, ਆ ਮੈਂ ਲਾਏ ਅੱਗੇ ਪੁੱਟ ਪੁੱਟ ਕੇ ਵੈਸੇ।
ਹੂੰ, ਉਹ ਖਰੇ ਆ ਵੀ ਰਹਿੰਦਾ ਹੈ। ਇਹ ਵਾਲਾ।
ਹਾਂ, ਆਹ ਵੇਖ ਲੈ,
ਹੂੰ।
ਇਹ ਫਿਰ ਪਤਾ ਨਹੀਂ ਇਹਦਾ ਫੁੱਲਾਂ ਤੋਂ ਬੀ ਬਣ ਜਾਂਦਾ, ਕੀ ਹਿਸਾਬ ਆ?
ਹਾਂ, ਇਸ ਤਰ੍ਹਾਂ ਆਹ ਹੁਣ ਅੱਗੇ ਕਿੰਨੇ ਹੋ ਰਹੇ ਆ ਜਿਹੜੇ।
ਇਹ ਮੰਮੀ ਉਦਾਂ ਦੇ ਨਹੀਂ ਜਿਹੜੇ ਆਪਾਂ ਸਕੂਲੇ ਲਾਉਂਦੇ ਹੁੰਦੇ ਸੀਗੇ ਤੇ ਉਹ ਵਿੱਚੋਂ ਕਾਲੀਆਂ ਮਿਰਚਾਂ ਤਰ੍ਹਾਂ ਨਾ ਉਹਨਾਂ ਦੇ ਬੀਜ ਨਿਕਲਦੇ ਹੁੰਦੇ ਸੀ।
ਉਵੇਂ ਹੀ ਆ ਥੋੜਾ। ਇਹ ਵੈਸੇ ਨਾ ਬੂਟਾ ਕਹਿੰਦੇ ਨਾ ਵੀ ਬੜਾ ਉਪਯੋਗੀ ਏ।
ਅੱਛਾ।
ਉਸ ਦਿਨ ਮੈਂ ਜਿਹੜੇ ਪਲਾਂਟਸ ਵਾਲੇ ਵੀਡੀਓ ਬਣਾਉਂਦੇ ਨਾ, ਉਹ ਦਿਖਾ ਰਹੇ ਸੀਗੇ ਤੇ ਵੀ ਮਤਲਬ ਬੜਾ ਦੱਸ ਰਹੇ ਸੀ ਵੀ ਇਹ ਬੜਾ ਉਪਯੋਗੀ ਆ, ਵੀ ਇਹਦੇ ਜਿਹੜੇ ਆ ਫੁੱਲ ਆ, ਇਹਨਾਂ ਦਾ ਪਾਊਡਰ ਬਣਾ ਕੇ ਤੇ ਪੇਟ ਦਰਦ ਵਾਸਤੇ ਵੀ।
ਹੋਏਗਾ, ਜਿਵੇਂ ਆਪਾਂ ਨੂੰ ਹੁਣ ਨਹੀਂ ਪੂਰਾ ਪਤਾ ਇਹਨਾਂ ਚੀਜ਼ਾਂ ਦਾ।
ਆਪਾਂ ਨੂੰ ਇੰਨੀ। ਆ ਵੇ ਆਹ ਐਲੋਵੀਰਾ ਕਿੱਡਾ ਸੋਹਣਾ ਹੋਇਆ।
ਹਾਂ, ਉਹ ਵੀ ਹੈਗਾ ਨਾ ਉੱਧਰ।
ਉਹਨਾਂ ਦੇ ਪੱਥਰ ਚੱਟ ਦਾ ਬੂਟਾ ਵੀ ਆਪਣੇ
ਆਵੇ ਹੁਣ ਆ ਜਿਹੜੇ ਮੰਮੀ ਇਹ ਸਾਰੇ ਇਹੀ ਨੇ, ਆਵੇ ਆ ਨਿੱਕੇ ਨਿੱਕੇ ਜਿਹੜੇ ਵਿੱਚ
ਇਹੀ ਨੇ ਸਾਰੇ। ਮੰਗਿਆ ਸੀ ਕਿਸੇ ਨੇ ਪੱਥਰ ਚੱਟ ਦਾ ਪੱਤਾ ਇੱਕ। ਦੇਣਾ ਸਗੋਂ ਉਹਨਾਂ ਨੂੰ, ਸੈਰ ਕਰਨ ਜਾਵਾਂਗੇ ਨਾ ਸ਼ਾਮ ਨੂੰ।
ਦਿਖਦੀਆਂ ਹੋਣੀਆਂ ਸਬਜ਼ੀਆਂ ਨਾ ਇੱਥੋਂ। ਇੱਥੋਂ ਸਬਜ਼ੀਆਂ ਦਿਖਦੀਆਂ ਹੋਣੀਆਂ।
ਹਾਂ, ਦੇਖਦੀਆਂ ਹੋਣੀਆਂ।
ਹਾਂ, ਡੈਡੀ ਲੱਗੇ ਹੋਏ।
ਆਹ ਕੇਲੇ ਲੱਗਦੇ ਜ਼ਿਆਦਾ ਸੋਹਣੇ ਹਨਾ, ਕੇਲੇ ਦੇ ਪਪੀਤੇ।
ਕਿੱਡੇ ਸੋਹਣੇ ਲੱਗਣ ਡਏ।
ਸਫਾਈ ਕਰੀ ਦੀ ਤਾਂ ਬੜੀ ਪਲਾਟ ਦੀ, ਫੇਰ ਉਵੇਂ ਗੰਦ ਵੱਜ ਜਾਂਦਾ।
ਇਹ ਖੁੱਲ੍ਹੀ ਜਗ੍ਹਾ 'ਚ ਤੇ ਇਦਾਂ ਹੀ ਹੁੰਦਾ।
ਕਿੰਨੀ ਕੁ ਬੰਦਾ ਕਰੀ ਜਾਵੇ, ਬਾਰਿਸ਼ਾਂ ਦੇ ਵਿੱਚ ਨੀਵਾਂ ਹੈ ਨਾ। ਇੱਕ ਦਿਨ ਨਾ ਮੀਂਹ ਪਿਆ ਇੱਥੇ, ਜਿਸ ਤਰ੍ਹਾਂ ਆਪਣੇ ਬੜਾ ਮੀਂਹ ਪਿਆ ਤੇ ਇੱਥੋਂ ਨਾ ਦੂਖ ਨਿਵਾਰਨ ਸਾਹਿਬ ਦਾ ਨਿਸ਼ਾਨ ਸਾਹਿਬ, ਉਹ ਜਿਵੇਂ ਮਤਲਬ ਉਹ ਸਾਹਮਣੇ ਜਿਹੜਾ ਆਹ ਟਾਈਮ ਹੁੰਦਾ ਨਾ, ਖੰਡਾ ਚਮਕਦਾ। ਉਂਝ ਆਪਾਂ ਨੂੰ ਇੱਥੋਂ ਪੈ ਜਾਂਦਾ ਨਾ 5-6 ਕਿਲੋਮੀਟਰ ਪੈ ਜਾਂਦਾ।
ਚਾਰ ਕੁ ਪੈਂਦਾ ਸ਼ਾਇਦ। ਚਾਰ ਕੁ।
ਨਹੀਂ, 5-6 ਹੋਣਾ ਉੱਪਰ ਦੀ ਆ, ਜਦੋਂ ਆਪਾਂ ਘੁੰਮ ਕੇ ਹੀ ਜਾਂਦੇ ਹਾਂ ਅਕਸਰ।
ਉਹ ਤਾਂ ਥਾਪਰ ਦਿਖ ਰਿਹਾ ਨਾ ਸਾਹਮਣੇ।
ਥਾਪਰ ਕਾਲਜ।
ਉਹ ਰੈੱਡ ਰੈੱਡ
ਅੱਗੇ ਨਾ ਨਿਸ਼ਾਨ ਸਾਹਿਬ ਬੜਾ ਚਮਕਦਾ। ਹੁਣ ਵੀ ਉਹ ਭਲਾ ਬਿਲਡਿੰਗ ਦੇ ਵਿੱਚ ਜੇ ਜਿਹੜੀ ਚਮਕਣੀ ਜਿਹੀ ਚੀਜ਼ ਦਿਸਦੀ ਏ, ਉਹ ਭਲਾ ਖੰਡਾ?
ਨਹੀਂ, ਨਹੀਂ, ਉਹ ਨਾ ਉਹ ਟਾਵਰ ਨੇ।
ਟਾਵਰ। ਇੱਕ ਦਿਨ ਚਮਕਦਾ ਸੀ, ਮੈਂ ਪੁੱਛਿਆ ਸੀ ਵਿਕਰਮ ਨੂੰ ਤੇ ਮੈਂ ਕਿਹਾ, ਇਹ ਭਲਾ ਕੀ ਚਮਕਦਾ, ਇਹ ਐ ਨਹੀਂ ਲੱਗਦਾ ਵੀ ਬੜਾ ਚਮਕ ਰਿਹਾ ਸੀ, ਬਾਰਿਸ਼ ਪਈ ਸੀ। ਤੇ ਮੈਂ ਕਿਹਾ, ਐ ਨਹੀਂ ਭਲਾ ਲੱਗਦਾ ਜਿਵੇਂ ਦੂਖ ਨਿਵਾਰਨ ਸਾਹਿਬ ਦੇ ਨਿਸ਼ਾਨ ਸਾਹਿਬ ਦਾ ਖੰਡਾ ਹੋਵੇ? ਤੇ ਕਹਿੰਦਾ, ਹਾਂ, ਉਹੀ ਹੈ।
ਉਹ ਜਦੋਂ ਮੌਸਮ ਕਲੀਅਰ ਹੋ ਜਾਂਦਾ ਨਾ, ਫੇਰ ਉਹ ਚੀਜ਼ਾਂ ਦਿਖਣ ਲੱਗ ਜਾਂਦੀਆਂ ਦੂਰ ਦੀਆਂ।
ਸ਼ਹਿਰ ਦਿਸਦਾ ਪਿਆ।
ਸੂਰਜ ਤੇ ਡੁੱਬ ਰਿਹਾ।
ਇੱਧਰੋਂ।
ਸੂਰਜ, ਉਹ ਮੈਂ ਕਿਹਾ ਸੂਰਜ ਨਿੱਕੀ ਜਿਹੀ ਟਿੱਕੀ ਦਿਖਦੀ ਪਈ ਡੁੱਬਦੇ ਦੀ।
ਛਿਪ ਚੱਲਿਆ ਵਾ।
ਬਿੰਦੀ ਜਿਹੀ।
ਹੁਣ ਮੈਂ ਫਰਕ ਪੈ ਗਿਆ ਨਾ।
ਦਿਨ ਕਾਫੀ ਛੋਟੇ ਹੋ ਗਏ ਨਾ ਦਿਨ ਕਾਫੀ।
ਫਰਕ ਪੈ ਗਿਆ। ਤੇ ਇੱਧਰ ਵੇਖੋ, ਇੱਧਰੋਂ ਸਾਰਾ ਪਟਿਆਲਾ ਦਿਸਦਾ ਪਿਆ ਵਾ। ਲੋਕਾਂ ਨੇ ਪਤੰਗ ਉਡਾਣੇ ਸ਼ੁਰੂ ਵੀ ਕਰਤੇ ਬੱਚਿਆਂ ਨੇ। ਉਹ ਵੇਖੀਂ ਕਿੰਨੇ ਉਡਾ ਰਹੇ ਨੇ। ਅਜੇ ਫਰਵਰੀ ਚ ਹੋਣੀ ਬਸੰਤ। ਸਰਦੀਆਂ, ਭਰ
ਬਸੰਤ, ਹਾਂ, ਹਜੇ ਤਾਂ 6 ਮਹੀਨੇ
ਉਦੋਂ ਤੇ ਵਾਪਸ ਕਹਿੰਦੇ ਹੁੰਦੇ, ਆਈ ਬਸੰਤ ਪਾ ਲਾ ਉਡੰਤ।
ਹੁਣ ਬੱਚੇ ਫ੍ਰੀ ਹੋਏ ਨਾ ਪੇਪਰ ਦੇ ਕੇ ਇੱਕ ਵਾਰੀ।
ਆਹ ਵੇਖ ਲੈ ਕਿੰਨੇ ਉਡਾ ਰਹੇ, ਸ਼ੌਕ ਹੁੰਦਾ।
ਸ਼ੌਂਕ ਆ ਬੱਚਿਆਂ ਦਾ।
ਕਿੰਨੇ ਸੋਹਣੇ ਹੋ ਗਏ ਆ ਵੀ।
ਹਾਂ, ਬਹੁਤ ਸੋਹਣੇ ਹੋ ਗਏ। ਤੁਰੇ ਬੜੇ ਸੋਹਣੇ ਆ। ਬੜੇ ਸੋਹਣੇ, ਸਾਰੇ ਬੜੇ ਸੋਹਣੇ ਤੁਰੇ ਆ ਇਹ। ਤੇ ਆਹ ਕਿੰਨਾ ਸੋਹਣਾ ਤੁਰਿਆ ਵਾ। ਇਹ ਬੜਾ ਸੋਹਣਾ ਪਲਾਂਟ ਬਣਦਾ ਵਾ। ਤੇ ਆਹ ਜਿਹੜੀ ਦੁਪਹਿਰ ਖਿੜੀ ਨਾ, ਇਹਦਾ ਤੈਨੂੰ ਮੈਂ ਜਦੋਂ ਦੁਪਹਿਰੇ ਖਿੜੀ ਸੀਗੀ, ਆਹ ਤਾਂ ਮਜੰਟਾ ਜਿਹਾ ਕਲਰ ਆ ਨਾ, ਰਾਣੀ ਰੰਗ, ਉਹ ਤਾਂ ਹੋਰ ਰੰਗ ਸੀ, ਦੋ ਕਲਰ ਸੀ ਬੜੇ ਪਿਆਰੇ।
ਆਹ ਕੀ ਲਾਇਆ, ਪੁਦੀਨਾ?
ਇਹ ਤਾਂ ਪੁਦੀਨਾ ਹੈ ਵੈਸੇ, ਚੱਲ ਬਹੁਤ ਲੱਗਾ ਹੋਇਆ ਥੱਲੇ ਵੀ, ਪਰ ਮੈਂ ਜਿੱਥੇ
ਬਸ ਤੁਹਾਨੂੰ ਸ਼ੌਂਕ ਆ, ਜਿਹੜੀ ਚੀਜ਼ ਮਿਲਦੀ ਉਹਦੇ 'ਚ ਹੀ ਲਾ ਲੈਂਦੇ।
ਹੋਰ ਤੇ ਚਲੋ ਜੀ, ਵਲੌਗ ਦਾ ਕਰਦੇ ਆ ਐਂਡ। ਧੰਨਵਾਦ ਜੀ, ਮਿਲਦੇ ਆ ਕੱਲ੍ਹ ਨੂੰ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤੇ ਜਿਵੇਂ ਪਿਆਰ ਕਰਦੇ ਹੋ ਇਵੇਂ ਕਰਦੇ ਰਹਿਣਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਤਹਿ ਦਿਲੋਂ ਅਤੇ ਅਸੀਸਾਂ।